ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖੁਖੁਰਾਣਾ। ਕਿਰਤੀ ਕਿਸਾਨ ਯੂਨੀਅਨ ਵੱਲੋਂ ਆਹ ਸਾਲੇ ਚੋਰਾਂ ਤੋਂ ਕਬਜ਼ਾ ਲਿਆ ਜਾ ਰਿਹਾ। ਆਹ ਸਾਹਮਣੇ ਚੋਰ ਖੜ੍ਹੇ, ਚੋਰ। ਇਹ ਸਾਲੇ ਲੁਟੇਰੇ ਕਹਿੰਦੇ ਆ ਕਿ ਅਸੀਂ ਧੱਕੇ ਨਾਲ ਪੈਲੀ ਵਾਹਾਂਗੇ। ਆਹ ਕਿਰਤੀ ਕਿਸਾਨ ਯੂਨੀਅਨ ਨਾਲ ਵਾਹੁਣ ਆਈ ਆ ਤੇ ਰੋਕੋ ਪੁੱਤ ਜੇ ਹੈ ਹਿੰਮਤ। ਸਾਲਿਓ, ਜਨਾਨੀਆਂ ਵਾਲੇ ਕੰਮ ਕਰਦੇ ਆ। ਤੁਹਾਨੂੰ ਕੁੱਟਣਾ ਅੱਜ, ਤੁਹਾਨੂੰ ਸਾਲੇ ਬਣਾਉਣਾ। ਤੁਹਾਨੂੰ ਦੱਸਾਂਗੇ ਕਿਸੇ ਗਰੀਬ ਦੀ ਪੈਲੀ ਦੇ ਉੱਤੇ ਕਿਵੇਂ ਕਬਜ਼ਾ ਲਈਦਾ। ਆ ਲੱਗੇ ਆ ਵਾਹੁਣ। ਆਓ, ਹਟਾਓ। ਓ ਇੱਧਰ ਆਓ, ਇਹਨਾਂ ਨੂੰ ਭਜਾਈਏ। ਓਏ, ਇਹਨਾਂ ਨੂੰ ਭਜਾਈਏ। ਤੂੰ ਮੂਹਰੇ ਲੱਗ, ਇੱਧਰ ਦੀ, ਇੱਧਰ ਦੀ ਲੱਗ ਤੂੰ ਮੂਹਰੇ, ਨਾਲ ਚੱਲਦੇ, ਉੱਧਰ ਚੱਲਦੇ ਆ। ਓਏ ਉੱਧਰ ਆ। ਹੈਲੋ। ਸੋ ਆਹ ਦੇਖ ਲਓ, ਕਿਰਤੀ ਕਿਸਾਨ ਯੂਨੀਅਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਇਹਨਾਂ ਕੁੱਤਿਆਂ ਤੋਂ। ਮੋਟਰ ਬੰਦ ਕਰ ਜਾ ਕੇ ਤੂੰ। ਮੋਟਰ ਬੰਦ ਕਰ।
ਡਾਂਗੇ ਵਾਲੇ ਆ ਜਾਂਦੇ।
ਸੋ ਆਹ ਦੇਖ ਸਕਦੇ ਆ, ਕਬਜ਼ਾ ਲਿਆ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ। ਆਹ ਸਾਲੇ ਚੋਰ, ਓਏ ਫੋਨ ਲਾਈ ਖੜ੍ਹਾ ਚੋਰ ਸਾਲਾ। ਓ ਚੋਰਾ, ਇੱਧਰ ਆ ਸਾਲਿਆ ਚੋਰਾ। ਓ ਚੋਰ ਖੜ੍ਹਾ ਸਾਲਾ ਚੋਰ, ਗਰੀਬਾਂ ਦੀਆਂ ਪੈਲੀਆਂ ਨੱਪਣ ਵਾਲਾ। ਇਹ ਸਾਲਾ ਚੋਰ ਗਰੀਬਾਂ ਦੀਆਂ ਪੈਲੀਆਂ ਨੱਪਦਾ। ਆਓ ਮੋਟਰ ਬੰਦ ਕਰਦੇ ਆ, ਆਓ, ਆਓ ਮੋਟਰ ਬੰਦ ਕਰਕੇ, ਆਓ ਮੋਟਰ ਬੰਦ ਕਰਕੇ। ਠੋਕ, ਠੋਕ ਤੂੰ ਮਾਰ, ਮਾਰ। ਆ ਵੇਖੋ ਫਾਇਰ ਕਰਦੇ, ਆ ਫਾਇਰ ਕਰਦੇ ਵੇਖੋ। ਆਜੋ, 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 ਫਾਇਰ ਠੋਕੋ ਤੁਸੀਂ, ਠੋਕ।
ਮਾਰ, ਮਾਰ ਗੋਲੀ ਤੂੰ। ਗੋਲੀ ਮਾਰ, ਗੋਲੀ।
ਆ ਵੇਖੋ, ਉਹ ਸਾਹਮਣੇ ਅਸਲਾ ਤਾਣਿਆ। ਸੋ ਆ ਵੇਖ ਲਓ ਬਦਮਾਸ਼ੀ ਸਾਲੇ ਚੋਰਾਂ ਦੀ, ਨਜਾਇਜ਼ ਅਸਲਾ।
ਮਾਰ ਕੀ ਦਾ ਮਾਰ। ਸਾਡੇ ਕੋਲ ਵੀ ਹੈਗੀਆਂ ਰਫਲਾਂ।
ਅਸੀਂ ਮੋਟਰ ਬੰਦ ਕਰਨੀ ਹੈ, ਮੋਟਰ ਬੰਦ, ਮੋਟਰ ਬੰਦ ਕਰ ਲਓ ਫਿਰ, ਮੋਟਰ ਬੰਦ ਕਰੋ।
ਮੋਟਰ ਬੰਦ ਕਰੋ।
ਮੋਟਰ ਬੰਦ ਕਰੋ।
ਬੰਦ ਕਰ ਆ ਬੰਦਾ ਬਣ ਕੇ।
ਮੋਟਰ ਬੰਦ ਕਰ ਦਿਓ, ਮੋਟਰ ਬੰਦ।
ਘੇਰ ਲਓ ਯਾਰ, ਆ ਜਾਓ।
ਓ ਮੇਰੀ ਗੱਲ ਸੁਣ, ਅਸੀਂ ਕੁਛ ਨਹੀਂ ਆਂਹਦੇ, ਅਸੀਂ ਮੋਟਰ ਬੰਦ ਕਰਨੀ ਆ, ਮੋਟਰ ਬੰਦ ਕਰਨੀ ਆ, ਮੋਟਰ ਬੰਦ, ਮੋਟਰ ਬੰਦ ਕਰਨੀ ਆ। ਸਾਨੂੰ ਮੋਟਰ ਬੰਦ ਕਰ ਲੈਣ ਦਿਓ। ਤੁਸੀਂ ਫਿਰ ਇਹ ਕੀ ਗੱਲ ਆ, ਅਸਲੇ ਕਾਹਤੋਂ ਵਿਖਾਉਣੇ ਆ? ਤੇ ਤੁਹਾਨੂੰ ਕਹਿੰਦੇ ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਕਰ ਦਿਓ ਬਸ। ਮੋਟਰ ਦੀ ਲੜਾਈ ਆ ਇਹ, ਅਸਲੇ ਨਾਲ ਨਹੀਂ ਡਰਦਾ ਅਸੀਂ। ਕਿੰਨੇ ਕੁ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ? ਰਿਵਾਲਵਰ ਵਿਖਾ ਕੇ ਆ ਲਈ ਫਿਰਦੇ ਆ।
ਨਹੀਂ ਨਹੀਂ, ਆ ਅਸਲਾ ਵਿਖਾਉਣਾ, ਤੂੰ ਬਦਮਾਸ਼ੀ ਕਰਦਾ, ਗੋਲੀਆਂ ਚਲਾ ਕੇ ਤੂੰ ਮਾਰ ਦੇਗਾ।
ਰਫਲਾਂ ਸਾਡੇ ਕੋਲੇ ਵੀ ਆਈਆਂ।
ਸਾਡੇ ਕੋਲ ਅਸਲੇ ਨਹੀਂ, ਅਸੀਂ ਅਸਲੇ ਨਹੀਂ ਲਿਆ। ਨਹੀਂ ਤਾਂ ਫਿਰ ਤੁਸੀਂ ਫੇਰ ਚਲਾਉਣੇ ਆ, ਤੁਸੀਂ ਫੇਰ ਚਲਾਉਣੇ ਆ। ਆ ਸਾਹਮਣੇ ਅਸਲੇ ਆ, ਦੇਖੋ, ਆ ਦੇਖੋ ਰਫਲਾਂ, ਉਹ ਵੇਖੋ ਟੱਪਦੇ ਵਿੱਚ ਧੁੰਦਾ ਵੱਡਾ ਬਦਮਾਸ਼।
ਕਰਨੀ।